ਲੈ ਵੀ ਮਿੱਤਰੋ, ਨਿੱਕਾ HF ਦਾ ਨਗੀਨਾ ਦਿਖਾਉਣਾ ਤੁਹਾਨੂੰ ਟੌਪ ਦਾ ਜਮਾ। ਤੇ ਪੂਰੀ ਪੂਰੀ ਸੋਹਣੀ ਬੈੜ ਹੈਗੀ ਜਮਾ। ਥੋੜਾ ਜਿਹਾ ਕਾਹਲ ਕਾਹਲ ਜ਼ਰੂਰ ਕਰਦੀ ਥੋੜਾ ਜਿਹਾ, ਕਿਉਂਕਿ ਬੱਚਾ ਹੈ ਨਹੀਂ ਤੇ ਚੰਗੀ ਆ। ਤੇ ਬਾਕੀ ਆਪਾਂ ਗੱਲਬਾਤ ਪੂਰੀ ਬਾਈ ਨਾਲ ਕਰਾਂਗੇ, ਕਿਉਂਕਿ ਜੇ ਆਪਾਂ ਚੰਗੀ ਬੈੜ ਹਨਾ, ਇਹੋ ਜਿਹੀ ਬੈੜ ਤੇ ਬਰੀਡ ਤੇ ਕੰਮ ਕਰਨਾ ਹੋਵੇ ਤਾਂ ਪੂਰੀ ਟੌਪ ਕੁਆਲਿਟੀ ਦੀ ਹੈ ਬੈੜ। ਤੇ ਥਣ ਵੀ ਆਪਾਂ ਕਰੀਏ ਤੇ ਚੰਗਾ ਥਣ ਲੱਗਾ ਪੂਰੇ ਸਪੇਸ ਵਾਲਾ, ਜਿਵੇਂ ਆਪਾਂ ਕਹਦੇ ਗਿੱਠ ਗਿੱਠ ਵਾਲਾ ਥਣ ਲੱਗਿਆ ਤੇ ਬਰੀਡ ਵਾਲਾ। ਪੂਰੀ ਠੰਡੀ ਆ ਬਾਈ ਜਮਾ?
ਵੀਰੇ, ਬਾਹਲੀ ਠੰਡੀ ਆ, ਬਰਫ਼ ਵਰਗੀ।
ਤੇ ਬਾਕੀ ਤੁਸੀਂ ਦੇਖ ਵੀ ਸਕਦੇ ਹੋ ਬਾਈ ਹਨਾ, ਤੇ ਪੂਰੀ ਠੰਡੀ ਹੈ ਕਹਿੰਦਾ। ਤੇ ਦੋ ਟਾਈਮ ਤਸੱਲੀ ਜ਼ਰੂਰ ਕਰ ਲਿਓ ਫੇਰ ਵੀ। ਬਾਕੀ ਆਪਾਂ ਗੱਲਬਾਤ ਬਾਈ ਨਾਲ ਕਰਦੇ ਆਂ, ਪੁੱਛਦੇ ਆਂ ਜਾਣਕਾਰੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂ ਬਾਈ, ਨਾਮ ਦੱਸੋ ਪਹਿਲਾਂ ਤਾਂ।
ਕਾਲਾ ਬਾਈ ਜੀ।
ਕਾਲਾ। ਕਾਲੇ, ਪਿੰਡ ਕਿਹੜਾ ਬਾਈ?
ਬਰਨਾਲਾ ਬਾਈ।
ਬਰਨਾਲਾ, ਜ਼ਿਲ੍ਹਾ ਬਰਨਾਲਾ ਹਨਾ?
ਹਾਂਜੀ, ਹਾਂਜੀ।
ਤੇ ਮੋਬਾਈਲ ਨੰਬਰ ਬੋਲ ਕਾਲੇ।
ਮੋਬਾਈਲ ਮੈਂ ਰੱਖਦਾ ਨਹੀਂ ਵੀਰੇ।
ਨੰਬਰ ਦਾ ਦੇ ਫਿਰ ਕੋਈ ਉਹਦਾ ਹੋਊ। 99684 40050, ਇਹ ਬਾਈ ਦਾ ਨੰਬਰ ਆ। ਤੇ ਬਾਕੀ ਆਪਾਂ ਪੁੱਛਦੇ ਆ। ਤੇ ਬਾਈ ਕਾਲੇ, ਮੰਨ ਲਾ ਹੁਣ ਬੱਚਾ ਹੈ ਨਹੀਂਗਾ?
ਬੱਚਾ ਹੈ ਨਹੀਂ ਵੀਰੇ।
ਕੀ ਗੱਲ ਹੋ ਗਈ ਕਿ ਮਰ ਗਿਆ?
ਮਰ ਗਿਆ ਬੱਚਾ ਵੀਰੇ।
ਠੀਕ ਆ। ਤੇ ਸੂਈ ਕਿੰਨੇ ਕੁ ਟਾਈਮ ਦੀ ਆ?
ਸੱਤਵਾਂ, ਛੇਵਾਂ ਸੱਤਵਾਂ ਮਹੀਨਾ।
ਸੱਤ?
ਛੇਵਾਂ ਸੱਤਵਾਂ।
ਸੱਤਵਾਂ ਮਹੀਨਾ, ਛੇਵਾਂ ਸੱਤਵਾਂ ਮਹੀਨਾ। ਤੇ ਗੱਭਣ ਤਾਂ ਨਹੀਂ ਹੈਗੀ ਕਿ ਹੈਗੀ?
ਗੱਭਣ ਵੀਰੇ, 1 ਮਹੀਨੇ ਦਾ ਟੀਕਾ ਭਰਾਇਆ ਸਾਡਾ।
ਇੱਕ ਮਹੀਨੇ ਦਾ, ਠੀਕ ਆ। ਘਰ ਦੀ ਆਪਣੀ?
ਘਰ ਦੀ ਬੱਚੀ ਵੀਰੇ।
ਘਰ ਦੀ ਬੱਚੀ ਆ ਤੇ ਇੱਕ ਮਹੀਨੇ ਟੀਕਾ ਭਰਾਇਆ ਹੋਇਆ। ਤੇ ਬਾਈ ਦੁੱਧ ਕਿੰਨਾ ਕਾਲੇ ਹੁਣ?
ਦੁੱਧ ਇਸ ਟਾਈਮ 13 ਕਿਲੋ ਆ ਵੀਰੇ।
13। ਤਸੱਲੀ ਕਰਾ ਦੇ ਪੂਰੀ ਜਮਾ?
ਤਸੱਲੀ ਹੋ ਜੂ।
ਠੀਕ ਆ। ਤੇ ਲੈ ਵੀ ਮਿੱਤਰੋ, ਬਾਈ ਕਹਿੰਦਾ ਤਸੱਲੀ ਵੀ ਹੋ ਜੂ। ਦੁੱਧ 13 ਕਿਲੋ ਆ ਤੇ ਚੰਗੀ ਬੈੜ, ਥੋੜਾ ਜਿਹਾ ਜਿਵੇਂ ਬਾਹਰ ਆਪਾਂ ਕਹਦੀ ਕੱਢੀ ਨਾ ਹੋਵੇ ਪਸ਼ੂ ਤਾਂ ਭੱਜਦਾ ਹੈ ਨਾ, ਤਾਂ ਕਰਕੇ ਭੱਜਦੀ ਆ। ਤੇ ਕੋਈ ਵਪਾਰ ਦਾ ਕੰਮ ਨਹੀਂ ਤੇ ਲੋਕਲੀ ਬਾਈ ਕੋਲੇ। ਤੇ ਕਾਲੇ, ਰੇਟ ਦੀ ਗੱਲ ਨਹੀਂ, ਰੇਟ ਕੀ ਕਰਤਾ ਬਾਈ?
ਵੀਰੇ ਦੇ ਦਿਆਂਗੇ ਯਾਰ, ਮੁੱਲ ਤਾਂ 35 ਕਰਦੇ ਯਾਰ।
ਠੀਕ ਆ, ਹਾਂ ਨਾ ਕਿੰਨੇ ਹੋ ਜੂ?
ਹਾਂ ਨਾ ਤੂੰ ਦੱਸ ਦੇ ਯਾਰ।
ਨਹੀਂ ਤਾਂ ਵੀ ਮੰਨ ਲਾ ਵੀ ਕਿੱਥੋਂ ਤੱਕ?
30,000 ਦੀ ਦੇ ਦੇ।
ਠੀਕ ਆ। ਲੈ ਬਈ 30,000 ਦੀ ਬਾਈ ਕਹਿੰਦਾ ਦੇ ਦਿਆਂਗੇ ਤੇ ਮੁੱਲ 35,000 ਕਰਦੇ ਆ। ਬੈੜ ਚੰਗੀ ਮਿੱਤਰੋ, ਗਰਮੀ 'ਚ ਦੁੱਧ ਦੁੱਧ ਵਧੀਆ ਬੰਦਾ ਕੱਢ ਸਕਦਾ ਹਨਾ। ਤੇ ਬਾਕੀ ਬਰੀਡ ਤੇ ਵੀ ਕੰਮ ਕਰ ਸਕਦਾ, ਜਿਵੇਂ ਆਪਾਂ ਕਹਿ ਦਈਏ।
ਬਾਕੀ ਯਾਰ ਘਰੋਂ ਨੀ ਬਾਹਰ ਕੱਢੀ ਬਾਈ ਜੀ ਬੱਚੀ।
ਟੌਪ ਕੁਆਲਿਟੀ ਦੀ। ਘਰੋਂ ਬਾਹਰ ਨਹੀਂ ਕੱਢੀ ਥੋੜਾ, ਤਾਂ ਕਰਕੇ ਅੱਜ ਵੀ ਕਰਦੀ ਹੈ ਹਨਾ, ਜਿਵੇਂ ਆਪਾਂ ਕਹਦੇ ਭੱਜ ਲੈਂਦਾ ਪਸ਼ੂ। ਲੈ ਵੀ ਇੱਕ ਨਾ ਆਪਾਂ ਤੋਕੜ ਝੋਟੀ ਦਿਖਾਉਣੇ ਤੁਹਾਨੂੰ ਤੋਰ ਕੇ, ਕਿਉਂਕਿ ਤੋਕੜ ਪਸ਼ੂ ਜਿਹੜੇ ਇੱਥੇ ਜ਼ਿਆਦੇ ਆਉਂਦੇ ਆ। ਜੇ ਆਪਾਂ ਗੱਲ ਕਰੀਏ ਆਰਡਰ ਆਰਡਰ ਦੀ, ਸਾਫ ਆ ਝੋਟੀ ਤੇ ਬਾਕੀ ਬੱਚਾ ਮਗਰ ਕੱਟੀ ਹੈਗੀ। ਤੇ ਬਾਕੀ ਆਪਾਂ ਬਾਈ ਨੂੰ ਪੁੱਛਦੇ ਆਂ। ਤੇ ਰੋਕੀ ਬਾਈ ਮਾੜਾ ਜਿਹਾ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਉੱਚਾ ਬੋਲੀ ਮਾੜਾ, ਨਾਮ ਦੱਸੀ ਬਾਈ। ਤੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਨਾਮ ਦੱਸੀ ਮਾੜਾ ਜਿਹਾ।
ਭਿੰਦਰ ਸਿੰਘ ਜੀ।
ਭਿੰਦਰ, ਠੀਕ ਹੈ। ਭਿੰਦਰ ਬਾਈ, ਪਿੰਡ?
ਪਿੰਡ ਫਰਵਾਹੀ।
ਫਰਮਾਈ।
ਹਾਂਜੀ।
ਆ ਜਿਹੜਾ ਇਹਦੇ ਬਰਨਾਲੇ 'ਚ ਹੀ ਹੈ?
ਹਾਂਜੀ ਹਾਂਜੀ।
ਜ਼ਿਲ੍ਹਾ ਬਰਨਾਲਾ। ਤੇ ਭਿੰਦਰ, ਇੱਕ ਵਾਰੀ ਨੰਬਰ ਦੱਸੀ ਬਾਈ ਮਾੜਾ ਜਿਹਾ।
98782 62
98185 62।
98
98782 62606।
62600। 6।
ਠੀਕ ਆ। ਤੇ ਭਿੰਦਰ, ਮੰਨ ਲਾ ਕਿੰਨਵੇਂ ਸੂਏ ਬਈ ਝੋਟੀ ਇਹ?
ਦੂਜੇ ਸੂਏ।
ਦੂਜੇ ਸੂਏ। ਠੀਕ ਆ, ਮਗਰ ਕੱਟੀ ਹੈ ਨਾ? ਤੇ ਮੰਨ ਲਾ ਬਈ ਗੱਭਣ ਤਾਂ ਨਹੀਂ ਹੈਗੀ ਕਿ ਹੈਗੀ?
ਗੱਭਣ ਨਹੀਂ।
ਠੀਕ ਆ, ਊਂ ਤੋਕੜ ਆ ਗਈ।
ਹਾਂਜੀ।
ਤੇ ਦੁੱਧ ਬਾਈ ਕਿੰਨਾ ਭਿੰਦਰ?
10 ਕਿਲੋ।
10 ਕਿਲੋ ਪੂਰਾ ਜਮਾ। ਠੀਕ ਆ। ਤੇ ਰੇਟ ਦੀ ਗੱਲ ਭਿੰਦਰ, ਰੇਟ ਕੀ ਕਰਤਾ ਬਾਈ?
70,000।
70?
ਹਾਂਜੀ।
ਮਾਨਤਾਨ ਹੋਊ?
ਬਸ ਥੋੜਾ ਬਹੁਤਾ ਮਾਨਤਾਨ ਕਰ।
ਠੀਕ ਆ। ਲੈ ਬਾਈ ਕਹਿੰਦਾ ਥੋੜਾ ਬਹੁਤਾ ਮਾਨਤਾਨ ਕਰ ਦਿਆਂਗੇ। ਰੇਟ ਆ 70,000 ਮਿੱਤਰੋ। ਤੇ ਬਾਕੀ ਪਿੰਡ ਬਾਈ ਦਾ ਫਰਮਾਹੀ ਆ ਤੇ ਜ਼ਿਲ੍ਹਾ ਬਰਨਾਲਾ। ਤੇ ਬਾਕੀ ਇੱਥੇ ਤੋਕੜ ਪਸ਼ੂ ਆਉਂਦੇ ਆ, ਤੇ ਤੋਕੜ ਪਸ਼ੂ ਆਉਂਦੇ ਆ ਇੱਥੇ, ਜਿਵੇਂ ਮੰਨ ਲਾ ਚੰਗੇ, ਜਿਵੇਂ ਆਹ ਮੱਝ ਖੜੀ ਹੈ ਨਾ, ਚੰਗੀ ਇਹ ਵੀ। ਤੇ ਬਾਕੀ ਥਣ ਲੇਵਾ ਬਿਲਕੁਲ ਇਹਦਾ ਵੀ ਸਾਫ ਆ।
ਕੀ ਮੁੱਲ ਹੈ ਵੀਰੇ? 1.25 ਬਈ।
ਤਾਜੀ ਸੂਈ ਹੋਈ ਆ, ਮੈਂ ਸਾਹਮਣੇ ਬੱਚਾ ਗਾ। ਤੇ ਬਾਕੀ ਅਡਰ ਆਰਡਰ ਦੀ ਜਿਹੜੀ ਗੱਲ ਕਰੀਏ ਚੰਗਾ, ਤੇ ਜਿਹੜੇ ਤਾਜ਼ੇ ਸੂਏ ਪਸ਼ੂ ਆ ਘੱਟ ਮਿਲਦੇ ਆ। ਬਾਕੀ ਆਪਾਂ ਬਾਈ ਨੂੰ ਪੁੱਛ ਲਾਂਗੇ। ਤੇ ਬਾਕੀ ਚੰਗੇ ਦੁੱਧ ਵਾਲੀ ਆ, ਥਣ ਲੇਵਾ ਬਿਲਕੁਲ ਸਾਫ ਆ, ਕੱਲਾ ਕੱਲਾ ਥਣ ਲੱਗਿਆ। ਬਾਕੀ ਅਡਰ ਦੀ ਗੱਲ ਕਰੀਏ, ਅਡਰ ਸੋਹਣਾ। ਤੇ ਬਾਈ ਨਾਲ ਪੁੱਛਦੇ ਆ ਗੱਲਬਾਤ, ਬਾਈ ਨਾਲ ਕਰਦੇ ਆ ਗੱਲ। ਦੱਸੀ ਬਾਈ ਮਾੜਾ ਜਿਹਾ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਨਾਮ ਦੱਸਿਓ ਆਪਣਾ।
ਬਾਈ ਨਾਂ ਤਾਰੀ ਪੰਡਤ। ਤਾਰੀ ਪੰਡਤ।
ਤਾਰੀ ਪੰਡਤ, ਠੀਕ ਹੈ। ਤਾਰੀ ਬਾਈ, ਮੰਨ ਲਾ ਪਿੰਡ ਕਿਹੜਾ?
ਪਿੰਡ ਬਾਈ ਕੋਟੜਾ ਕਲਾਂ।
ਕੋਟੜਾ ਕਲਾਂ।
ਹਾਂ ਬਾਈ।
ਜ਼ਿਲ੍ਹਾ ਮਾਨਸਾ ਨਾ?
ਜ਼ਿਲ੍ਹਾ ਮਾਨਸਾ।
ਠੀਕ ਹੈ। ਤਾਰੀ ਨੰਬਰ ਬੋਲੀ ਇੱਕ ਵਾਰੀ।
6284295322।
ਠੀਕ ਆ। ਤੇ ਬਾਈ ਜਿਹੜੀ ਇਹ ਮੱਝ ਆਪਾਂ ਤੋਰ ਕੇ ਦਿਖਾਈ ਹੈ, ਕਿੰਨਵੇਂ ਸੂਏ ਆ?
ਇਹ ਬਾਈ ਦੂਜੇ ਸੂਏ ਝੋਟੀ ਸੂਈ।
ਦੂਜੇ ਸੂਏ ਝੋਟੀ ਹੈ। ਕੈ ਦਿਨ ਹੋ ਗਏ ਸੂਈ ਨੂੰ ਅੱਜ?
ਸੂਈ ਨੂੰ ਹੋ ਗਏ ਬਾਈ 10 ਕੁ ਦਿਨ ਹੋ ਗਏ।
10 ਦਿਨ? ਠੀਕ ਹੈ। ਲੈ ਮਿੱਤਰੋ, 10 ਦਿਨਾਂ ਦੀ ਸੂਈ ਆ, ਬਾਈ ਕੋਟੜੇ ਤੋਂ ਲੈ ਕੇ ਆਇਆ, ਜ਼ਿਲ੍ਹਾ ਮਾਨਸਾ। ਤੇ ਤਾਰੀ ਦੁੱਧ ਕਿੰਨਾ ਤਿਆਰ ਆ ਬਾਈ ਹੁਣ?
ਦੁੱਧ ਬਾਈ 13 ਲੀਟਰ ਤਿਆਰ ਆ ਹੁਣ।
ਪੂਰਾ ਜਮਾ?
ਜਮਾ ਤਿਆਰ ਆ।
ਠੀਕ ਆ। ਤੇ ਤਸੱਲੀ ਕਰਵਾ ਦੇਂਗਾ?
ਹਾਂ ਬਾਈ, ਦੋਨੇ ਟਾਈਮ ਚਵਾ ਕੇ ਤਸੱਲੀ ਕਰਾ।
ਲੈ ਬਾਈ ਕਹਿੰਦਾ ਯਾਰ ਪਿੰਡੋਂ ਕੋਈ ਤਸੱਲੀ ਕਰਕੇ ਵੀ ਖਰੀਦ ਸਕਦਾ, ਤਾਜੀ ਸੂਈ ਝੋਟੀ ਆ। ਤੇ 13 ਲੀਟਰ ਬਾਈ ਤਿਆਰ ਕਹਿੰਦਾ, 13 ਲੀਟਰ ਬਣਾ ਬਾਈ?
ਹਾਂਜੀ, ਹਾਂਜੀ ਬਾਈ।
ਤੇ ਤਾਰੀ ਰੇਟ ਦੀ ਗੱਲ ਹੈ ਬਾਈ, ਰੇਟ ਕੀ ਕਰਤਾ?
1.25 ਬਾਈ।
1.25, ਮਾਨਤਾਨ ਹੋਊ?
ਹਾਂ, ਮਾਨਤਾਨ ਕਰ ਦੂੰ।
ਠੀਕ ਆ। ਲੈ ਬਾਈ ਕਹਿੰਦਾ ਮੌਕੇ ਦੀ ਗੱਲ ਆ, ਰੇਟ ਤਾਂ ਮੰਡੀ ਦਾ ਕਰਕੇ ਕਰਨਾ ਪੈਂਦਾ, ਮਾਨਤਾਨ ਜ਼ਰੂਰ ਕਰ ਦੂਗਾ। 1.25 ਜਿਹੜਾ ਰੇਟ ਆ ਬਾਈ ਨੇ ਰੱਖਿਆ। ਤੇ ਤਾਰੀ ਨਾਲ ਬਾਈ ਨਾਲ ਸੰਪਰਕ ਜ਼ਰੂਰ ਕਰ ਲਿਓ। ਤੇ ਝੋਟੀ ਚੰਗੀ ਆ, ਤਾਜੀ ਸੂਈ ਹੋਈ ਆ, 13 ਕਿਲੋ ਮੌਕੇ ਤੇ ਜਿਹੜਾ ਦੁੱਧ ਆ ਬਾਈ ਤਿਆਰ ਦੱਸਦਾ। ਤੇ ਬਾਕੀ ਸੰਪਰਕ ਤੁਸੀਂ ਕਰਨਾ। ਤੇ ਬਾਕੀ ਤੁਹਾਨੂੰ ਜਿਹੜਾ ਮੰਡੀ ਦਾ ਮਾਹੌਲ ਆ, ਤੁਹਾਨੂੰ ਆਪਾਂ ਦਿਖਾ ਦਿੰਦੇ ਆ ਕੀ ਗੱਲਬਾਤ ਆ ਨਾ। ਤੇ ਮੰਡੀ ਦੇ ਜਿਹੜੇ ਪਸ਼ੂ ਵਧੀਆ ਆਉਂਦੇ ਆ ਤੇ ਬਾਕੀ ਜਾਇਜ਼ ਰੇਟ ਦੇ ਵਿੱਚ ਜਿਹੜੇ ਇੱਥੇ ਪਸ਼ੂ ਮਿਲ ਜਾਂਦੇ ਆ। ਕਿਉਂ ਆਇਆ ਵੀ ਕਈ ਵਾਰ ਭਰਾ ਨੇ ਕਿਸੇ ਨੇ ਜਾਇਜ਼ ਰੇਟ ਵਾਲੇ ਜਿਹੜੇ ਪਸ਼ੂ ਲੈਣੇ ਹੁੰਦੇ ਆ। ਤੇ ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰਕੇ ਦੱਸ ਦਿਓ। ਤੇ ਜਲਦੀ ਕਿਸੇ ਮੰਡੀ ਦੇ ਨਾਲ ਮਿਲਾਂਗੇ ਤੇ ਉਦੋਂ ਤੱਕ ਦਿਓ ਇਜਾਜ਼ਤ। ਧੰਨਵਾਦ ਸਾਰੇ ਭਰਾਵਾਂ ਦਾ। ਤੇ ਜਿਹੜੇ ਪਸ਼ੂ ਹਜੇ ਵੀ ਇੱਥੇ ਆਈ ਜਾਂਦੇ ਜਿਵੇਂ ਹਨਾ। ਧੰਨਵਾਦ ਜੀ।